ਤੁਸੀਂ ਖਿੱਦੋ ਖੂੰਡੀ ਦੀ ਗੱਲ ਕੀਤੀ ਹੈ।
ਬਸ ਉਹ ਐਸੇ ਹੀ।
ਉਹ ਸਾਰੀ ਖੇਡ ਸਮਝਾਓ ਵੀ ਕਿੱਦਾਂ ਖਿੱਦੋ ਖੂੰਡੀ ਖੇਡਦੇ ਕਿੱਦਾਂ ਸੀਗੇ ਜੀ?
ਖੂੰਡੀ ਜੀ ਵਾਲਾ ਤਾਂ ਮੋੜ ਵਾਲਾ ਇੱਕ ਬੰਦਾ ਜਿਹਾ ਹੁੰਦਾ, ਉੱਥੇ ਵੱਢਿਆ ਦਰਖਤ ਤੋਂ ਹੀ, ਉਹਦੇ ਨਾਲ ਹੀ ਚੱਲੇ ਚੱਲਣਾ, ਲੀਰਾਂ ਇਕੱਠੀਆਂ ਕਰਕੇ ਖਿੱਦੋ ਬਣਾ ਲੈਣੀ।
ਹੂੰ। ਅੱਛਾ। ਹੂੰ।
ਉਹ ਨਰਮ ਬਹੁਤ ਹੁੰਦੀ ਸੀ। ਚੱਲ ਲੱਗਦਾ ਖੇਡ, ਚੱਲ ਬਈ ਚੱਲ, ਇਹ ਰੌਲਾ ਵਿੱਚ ਰਹਿੰਦਾ ਸੀ ਗਰਾਊਂਡ 'ਚ, ਖੇਲੀ ਜਾਣਾ।
ਹਾਂ, ਇਹ ਪੰਜਾਬ ਦੀ ਪੁਰਾਣੀ ਖੇਡ ਹੈ।
ਬਹੁਤ ਪੁਰਾਣੀ ਖੇਡ ਹੈ ਔਰ ਬਹੁਤ ਮਸ਼ਹੂਰ ਸੀ।
ਹੂੰ। ਲਓ ਜੀ, ਖਿੱਦੋ ਖੂੰਡੀ ਦੀ ਗੱਲ ਚੱਲ ਰਹੀ ਹੈ। ਆਹ ਖੇਡ ਹੈ ਪੁਰਾਣੇ ਪੰਜਾਬ ਦੀ ਜੀ, ਔਰ ਜਿਨ੍ਹਾਂ ਨੂੰ ਜਾਣਕਾਰੀ ਹੈ ਇਸ ਖੇਡ ਦੇ ਨਿਯਮਾਂ ਬਾਰੇ ਜਾਂ ਇਸ ਖੇਡ ਬਾਰੇ, ਜ਼ਰੂਰ ਸਾਂਝੀ ਕਰਿਓ। ਹਾਂ, ਜਿਨ੍ਹਾਂ ਨੇ ਖੇਡੀ ਹੋਈ ਹੈ, ਪੰਜਾਬ ਦੇ ਕਿਸੇ ਵੀ ਖਿੱਤੇ 'ਚ ਤੁਸੀਂ ਵੀਡੀਓ ਦੇਖ ਰਹੇ ਹੋ, ਪੰਜਾਬੀਓ ਜ਼ਰੂਰ ਕਮੈਂਟ ਕਰਿਓ ਖਿੱਦੋ ਖੂੰਡੀ ਬਾਰੇ ਜੀ। ਆਹ ਬਾਪੂ ਜੀ ਨੇ ਗੱਲਬਾਤ ਕੀਤੀ ਹੈ ਜੀ, ਇੱਕ ਬੜੀ ਮਿੱਠੀ ਜਿਹੀ ਯਾਦ ਹੈ ਇਹ ਖਿੱਦੋ ਖੂੰਡੀ ਦੀ।
ਹਾਂਜੀ, ਬਹੁਤ ਮਿੱਠੀ ਯਾਦ ਹੈ।
ਹਾਂ।
ਖੇਡ ਜੋ ਬਚਪਨ ਸ਼ੌਕ ਸੀ,
ਹੂੰ।
ਸ਼ਾਮ ਨੂੰ ਬੱਲੇ ਲੈ ਕੇ ਨਿਕਲ ਜਾਣਾ, ਗਰਾਊਂਡ ਹੁੰਦਾ ਸੀ, ਉੱਥੇ ਖੇਡਣਾ।
ਹੂੰ। ਕੁੜੀਆਂ ਨਹੀਂ ਸੀ ਖੇਡਦੀਆਂ?
ਨਾ, ਕੁੜੀਆਂ ਬਾਹਰ ਨਹੀਂ ਸੀ ਖੇਡਣੀ, ਅੰਦਰ ਮੁਹੱਲਿਆਂ 'ਚ ਹੀ ਇਕੱਠੀਆਂ ਹੋ ਕੇ ਪੰਜ ਸੱਤ ਦਸ, ਉਹ ਕਿੱਕਲੀ ਕਲੀਰ ਦੀ ਪਾਈ ਜਾਣੀ ਉਹਨਾਂ ਨੇ।
ਹੂੰ। ਹਾਂ, ਕਿਕਲੀ ਕਲੀਰ ਦੀ, ਬਹੁਤ ਵਧੀਆ।
ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੀ ਭਾਬੋ ਦਾ।
ਹੂੰ। ਆ ਕਿਆ ਸਮਾਂ ਸੀਗਾ ਜੀ।
ਫਿੱਟੇ ਮੂੰਹ ਜਵਾਈ ਦਾ ਕੋਈ ਨਹੀਂ ਸੀ।
ਇਹ ਜਿਹੜੇ ਸਾਡਾ ਵੀਡੀਓ ਦੇਖ ਰਹੇ ਨੇ ਜੀ, ਇਹ ਕਿੱਕਲੀ ਕਲੀਰ ਦੀ ਜਿਹੜਾ ਤੁਸੀਂ ਗੀਤ ਸੁਣਾਇਆ ਨਾ ਜੀ, ਇਹਨੂੰ ਪੂਰਾ ਕਰ ਦੇਣਾ ਲੋਕਾਂ ਨੇ, ਕਰ ਦੇਣਾ ਥੱਲੇ ਲਿਖ ਕੇ, ਕਮੈਂਟ ਲਿਖ ਕੇ ਕਰ ਦੇਣਾ।
ਹਾਂਜੀ ਹਾਂਜੀ, ਠੀਕ। ਹਾਂ, ਲੋਕਾਂ ਨੇ ਕਰ ਦੇਣਾ, ਹਾਂ, ਲੋਕਾਂ ਨੇ ਕਰ ਦੇਣਾ।
ਇਹ ਹੈ, ਕਰ ਦੇਣਗੇ ਜੀ।
ਹਾਂ
ਸਾਡੇ ਜਿਹੜੇ ਦੇਖਣ ਵਾਲੇ ਸਰੋਤੇ ਨੇ ਜੀ, ਉਹ ਬਹੁਤ ਵਧੀਆ ਹੈਗੇ ਨੇ।
ਜੀ, ਆਹ ਪੁਰਾਣੇ ਸਾਰੇ ਜੀ।
ਹਾਂ, ਇਹ ਪੁਰਾਣੇ ਵਿਰਸੇ ਤੇ ਵਿਰਾਸਤ ਨੂੰ ਪਸੰਦ ਕਰਦੇ ਆ ਜੀ।
ਠੀਕ ਹੈ।
ਵੈਸੇ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜਾ ਊਟ ਪਟਾਂਗ ਬਹੁਤ ਕੁਝ ਚੱਲ ਰਿਹਾ ਹੈ।
ਬਹੁਤ ਕੁਛ ਮਾਡਰਨ ਚੀਜ਼ਾਂ ਤਾਂ ਬਹੁਤ ਆ ਗਈਆਂ।
ਹੂੰ। ਪਰ ਅਸਲ ਜਿਹੜੀ ਚੀਜ਼ ਤੇ ਅਸੀਂ ਕੰਮ ਕਰ ਰਹੇ ਹਾਂ ਨਾ ਜੀ, ਉਹ ਸਾਡਾ ਤਾਂ ਹੈ ਵਿਰਸੇ ਦੇ ਕੰਮ ਕਰਨਾ।
ਹਾਂਜੀ।